ਵਿਆਧੇ 8 ਸਾਲ ਬਾਅਦ ਇੱਕ ਕ੍ਰਿਕਟਰ ਬਣਿਆ ਪਿਤਾ ਫੋਟੋ ਸ਼ੇਅਰ ਕਰਕੇ ਆਪਣੇ ਪ੍ਰਸ਼ੰਸਕਾਂ ਨਾਲ ਖੁਸ਼ਖਬਰੀ ਕੀਤੀ ਸਾਂਝੀ ਅਨੁਸ਼ਕਾ ਸ਼ਰਮਾ ਤੋਂ ਲੈ ਕੇ ਸਾਰਾ ਤੰਦੂਲਕਰ ਤੱਕ ਨੇ ਦਿੱਤੀ ਵਧਾਈ IPL 2025 ਵਿੱਚ ਲਖਨਊ ਸੁਪਰ ਜਾਇੰਟਸ ਟੀਮ ਦੇ ਮੈਂਬਰ ਅਤੇ ਸਬਕਾ ਭਾਰਤੀ ਕ੍ਰਿਕਟਰ ਜ਼ਾਹਿਰ ਖਾਨ ਵਿਆਹ ਦੇ 8 ਸਾਲਾਂ ਬਾਅਦ ਪਿਤਾ ਬਣ ਗਏ ਨੇ। ਉਨ੍ਹਾਂ ਦੀ ਪਤਨੀ ਸਾਗਰੀਕਾ ਘਟਕੇ ਨੇ ਬੇਟੇ ਨੂੰ ਜਨਮ ਦਿੱਤਾ ਹੈ। ਜ਼ਾਹਿਰ ਖਾਨ ਅਤੇ ਸਾਗਰੀਕਾ ਦਾ ਵਿਆਹ 23 ਨਵੰਬਰ 2017 ਨੂੰ ਹੋਇਆ ਸੀ। ਜ਼ਾਹਿਰ ਖਾਨ ਦੇ ਬੇਟੇ ਦਾ ਨਾਮ ਫਤੇਹ ਸਿੰਘ ਖਾਨ ਹੈ ਜਿਸ ਦੀ ਜਾਣਕਾਰੀ ਉਨ੍ਹਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਰਾਹੀਂ ਦਿੱਤੀ। ਜ਼ਾਹਿਰ ਖਾਨ ਪਿਛਲੇ ਕੁਝ ਦਿਨਾਂ ਤੋਂ IPL ਵਿੱਚ ਰੁੱਝੇ ਹੋਏ ਸਨ। ਇਸ ਵਾਰ ਉਹ ਲਖਨਊ ਟੀਮ ਦੇ ਮੈਂਟਰ ਵਜੋਂ ਕੰਮ ਕਰ ਰਹੇ ਨੇ। ਇਸ ਦਰਾਂ ਉਹ ਆਪਣੇ ਘਰ ਪਰਤ ਗਏ ਜਿੱਥੇ ਉਹਨਾਂ ਨੇ ਆਪਣੇ ਬੇਟੇ ਅਤੇ ਪਤਨੀ ਨਾਲ ਫੋਟੋ ਸ਼ੇਅਰ ਕਰਕੇ ਆਪਣੇ ਪ੍ਰਸ਼ੰਸਕਾਂ ਨਾਲ ਇਹ ਖੁਸ਼ਖਬਰੀ ਸਾਂਝੀ ਕੀਤੀ ਫੋਟੋ ਸ਼ੇਅਰ ਕਰਦੇ ਹੋਏ ਜ਼ਾਹਿਰ ਨੇ ਲਿਖਿਆ ਪਿਆਰ ਸ਼ੁਕਰਗੁਜ਼ਾਰ ਅਤੇ ਰੱਬੀ ਆਸ਼ੀਰਵਾਦ ਦੇ ਨਾਲ ਅਸੀਂ ਆਪਣੇ ਪੁੱਤਰ ਫਤਿਹ ਸਿੰਘ ਖਾਨ ਦਾ ਸਵਾਗਤ ਕਰਦੇ ਹਾਂ ਵਿਰਾਟ ਕੋਹਲੀ ਦੀ ਪਤਨੀ ਅਨੁਸ਼ਕਾ ਸ਼ਰਮਾ ਨੇ ਹਾਰਟ ਈਮੋਜੀ ਭੇਜ ਕੇ ਜੋੜੇ ਨੂੰ ਵਧਾਈ ਦਿੱਤੀ। ਸਾਰਾ ਤੰਦੂਲਕਰ ਨੇ ਬੈਸਟ ਨਿਊਜ਼ ਲਿਖਿਆ ਅਤੇ ਦਿਲ ਦੀ ਈਮੋਜੀ ਸਾਂਝੀ ਕੀਤੀ। ਸੁਰੇਸ਼ ਰੈਣਾ ਨੇ ਵੀ ਜ਼ਾਹਿਰ ਖਾਨ ਅਤੇ ਸਾਗਰੀਕਾ ਨੂੰ ਵਧਾਈ ਦਿੱਤੀ। ਆਕਾਸ਼ চোপੜਾ ਨੇ ਲਿਖਿਆ ਤੁਹਾਨੂੰ ਦੋਵਾਂ ਨੂੰ ਬਹੁਤ-ਬਹੁਤ ਵਧਾਈਆਂ। ਬਹੁਤ ਸਾਰਾ ਪਿਆਰ ਅਤੇ ਆਸ਼ੀਰਵਾਦ। ਸੂਰਿਆ ਕੁਮਾਰ ਯਾਦਵ ਦੀ ਪਤਨੀ ਨੇ ਹਾਰਟ ਈਮੋਜੀ ਬਣਾ ਕੇ ਉਨ੍ਹਾਂ ਨੂੰ ਵਧਾਈ ਦਿੱਤੀ। 46 ਸਾਲਾਂ ਜ਼ਾਹਿਰ ਖਾਨ ਨੇ 24 ਅਪ੍ਰੈਲ 2017 ਨੂੰ ਸਾਗਰੀਕਾ ਕਟਕੇ ਨਾਲ ਮੰਗਣੀ ਕੀਤੀ ਸੀ ਸਾਗਰਿਕਾ ਇੱਕ ਅਭਿਨੇਤਰੀ ਹੈ ਤੇ ਉਹ ਫਿਲਮ ਚੱਕ ਦੇ ਇੰਡੀਆ ਵਿੱਚ ਨਜ਼ਰ ਆਈ ਸੀ ਦੋਹਾਂ ਦਾ ਵਿਆਹ 23 ਨਵੰਬਰ 2017 ਨੂੰ ਹੋਇਆ ਸੀ ਦੋਵੇਂ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਹਨ ਸਾਗਰਿਕਾ Hindu ਧਰਮ ਤੋਂ ਹੈ ਜਦਕਿ ਜ਼ਾਹਿਰ ਖਾਨ ਮੁਸਲਮਾਨ ਧਰਮ ਤੋਂ ਹੈ ਬਿਊਰੋ ਰਿਪੋਰਟ ਚੜ੍ਹਦੀ ਕਲਾ ਟਾਈਮ ਟੀਵੀ ਥਿਸ ਪ੍ਰੋਗਰਾਮ ਇਜ਼ ਸਪਾਂਸਰਡ ਬਾਈ ਦਾ ਸਿੰਗਲਾ ਆਫਿਸ ਬੇਕਰਸ ਫੀਲਡ ਫਾਰ ਆਲ ਯੋਰ ਇਮੀਗ੍ਰੇਸ਼ਨ ਫੈਮਿਲੀ ਲਾਅ ਨੀਡਸ ਕਾਲ অর ਸਕੈਨ ਕਿਊਆਰ ਕੋਡ ਟੂ ਕੰਟੈਕਟ ਅਸ ਰੋਡਿਸ ਇੰਕ ਮਿਲੀਅਨ ਮਾਈਲਸ ਵਿਦ ਸਮਾਈਲ অর ਸਕੈਨ ਕਿਊਆਰ ਕੋਡ ਟੂ ਕੰਟੈਕਟ ਅਸ Flankword truck repair trust we build in truck repair or scan QR code to contact us. The masala twist Oxnard find authentic Indian cuisine or scan QR code to contact us. Pizza Twist Taste with Twist order today call or visit website or scan QR code to contact us. New India Market or Scan QR code to contact us. Taba Indian Cuisine Tracy find authentic Indian cuisine in Tracy or Scan QR code to contact us. Billa Market scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza scan this QR code to contact us. Apa made and served with love. Scan this QR code to contact us. Krishan Kumar covered California certified agency manager who can help you, your family, and your small business with health insurance. Call at 1-877-830-3270 or scan QR code to call or text.